ਜਿਵੇਂ ਉਹ ਰਾਜੇ ਦੀ ਕਹਾਣੀ ਤੁਹਾਨੂੰ ਸੁਣਾਈ ਹੈ ਨਾ ਕਈ ਵਾਰ, ਇੱਕ ਦਰਵੇਸ਼ ਫਕੀਰ ਆਇਆ ਦਰ ਤੇ ਭਿੱਖਿਆ ਮੰਗਣ, ਤੇ ਉਹ ਰਾਜੇ ਨੇ ਮਜ਼ਾਕ ਮਜ਼ਾਕ 'ਚ ਘੋੜੇ ਦੀ ਲਿੱਦ ਪਾਤੀ ਉਹਦੀ ਝੋਲੀ 'ਚ। ਉਹ ਕਹਿੰਦਾ ਵੀ ਕੋਈ ਨਾ, ਤੈਨੂੰ ਵੱਧ ਫਲ ਕੇ ਮਿਲੇ, 10 ਗੁਣਾ ਹੋ ਕੇ ਮਿਲੇ। ਫਕੀਰ ਨੇ ਜਾ ਕੇ ਆਪਣੀ ਛੱਪਰੀ ਦੇ ਬਾਹਰ ਉਹ ਲਿੱਦ ਰੱਖਤੀ, ਤੇ ਉਹ ਹੁਣ ਜਿਵੇਂ ਦਾਨ ਪੁੰਨ ਕੀਤਾ ਹੋਇਆ ਵੱਧਦਾ ਨਾ, ਉਹ ਲਿੱਦ ਵਧਣੀ ਸ਼ੁਰੂ ਹੋ ਗਈ, ਢੇਰਾਂ ਦੇ ਢੇਰ ਵਧੀ ਗਈ, ਵਧੀ ਗਈ, ਵਧੀ ਗਈ। ਸਾਧ ਸੰਗਤ, ਜੇ ਕਹਿੰਦੇ ਕਿਸ਼ਤੀ ਦੇ ਵਿੱਚ, ਬੇੜੀ ਦੇ ਵਿੱਚ ਛੋਟਾ ਜਿਹਾ ਸੁਰਾਖ ਹੋ ਜੇ, ਪਾਣੀ ਅੰਦਰ ਜਾਣਾ ਸ਼ੁਰੂ ਹੋ ਜੇ, ਤੇ ਸਾਧ ਸੰਗਤ ਜੇ ਉਹਨੂੰ ਸਮੇਂ ਸਿਰ ਬੰਦ ਨਾ ਕੀਤਾ ਤੇ ਸਾਰੀ ਬੇੜੀ ਡੁੱਬ ਸਕਦੀ ਹੈ। ਹੌਲੀ ਹੌਲੀ ਪਾਣੀ ਆਈ ਜਾਊ ਅਤੇ ਡੁੱਬ ਜਾਣੀ ਹੈ ਬੇੜੀ। ਥੋੜੇ ਥੋੜੇ ਨਾਲ ਹੀ ਨੁਕਸਾਨ ਹੋ ਜਾਂਦਾ, ਥੋੜੇ ਥੋੜੇ ਨਾਲ ਹੀ ਫਾਇਦਾ ਹੋ ਜਾਂਦਾ ਹੈ। ਕਹਿੰਦੇ ਨਾ ਇੱਕ ਇਲਾਕੇ ਦੇ ਵਿੱਚ ਅੰਗਰੇਜ਼ ਆ ਨਾ ਜਿਹੜੇ ਐਕਸਪੈਰੀਮੈਂਟ ਬਹੁਤ ਕਰਦੇ ਹੁੰਦੇ ਆ, ਐਕਸਪੈਰੀਮੈਂਟ ਕਰਦੇ ਆ ਨਾ, ਜਦੋਂ ਉਹਨੇ ਦੋ ਕਾਰਾਂ ਲੈਤੀਆਂ ਤੇ ਅਲੱਗ-ਅਲੱਗ ਇਲਾਕਿਆਂ 'ਚ ਖੜਾਤੀਆਂ, ਵੀ ਇੱਕ ਇਲਾਕਾ ਬਹੁਤ ਮਾੜਾ ਸੀ, ਜਿਹੜੇ ਮਾੜੇ ਇਲਾਕੇ 'ਚ ਕਾਰ ਖੜਾਈ ਤੇ ਰਾਤ ਨੂੰ ਕਹਿੰਦੇ ਵੀ ਚੋਰ ਕੋਈ ਟਾਇਰ ਖੋਲ ਕੇ ਲੈ ਗਿਆ, ਕੋਈ ਕੁਛ ਖੋਲ ਕੇ ਲੈ ਗਿਆ, ਕੋਈ ਸੀਟਾਂ ਲੈ ਗਿਆ, ਕੋਈ ਇੰਜਨ ਲੈ ਗਿਆ ਕੱਢ ਕੇ। ਕਹਿੰਦੇ ਵੀ 2-3 ਦਿਨਾਂ 'ਚ ਉਹ ਗੱਡੀ ਸਾਰੀ ਖਤਮ ਹੋ ਗਈ, ਚੋਰੀ ਕਰਕੇ ਲੈ ਗਏ ਲੋਕ। ਪਰ ਚੰਗੇ ਇਲਾਕੇ 'ਚ ਜਿਹੜੀ ਕਾਰ ਖੜੀ ਸੀ ਉਹਨੂੰ ਕਿਸੇ ਨੇ ਹੱਥ ਹੀ ਨਹੀਂ ਲਾਇਆ। ਮਾੜੇ ਇਲਾਕੇ 'ਚ ਖੜੀ ਕਾਰ ਦਾ ਇੱਕ ਇੱਕ ਪੁਰਜਾ ਖੋਲ ਕੇ ਲੈ ਗਏ ਚੋਰ, ਤੇ ਕਾਰ ਦੀ ਹਾਲਤ ਵੀ ਇਹੋ ਜਿਹੀ ਬਣਾਈ ਸੀ। ਪਰ ਜਿਹੜੀ ਚੰਗੇ ਇਲਾਕੇ 'ਚ ਕਾਰ ਖੜੀ ਸੀ ਉਹਨੂੰ ਕਿਸੇ ਨੇ ਨਹੀਂ ਛੇੜਿਆ। ਫਿਰ ਉਹਨੇ ਇੱਕ ਚੀਜ਼ ਕੀਤੀ, ਸਿਰਫ ਇੱਕ ਚੀਜ਼, ਕਾਰ ਤੇ ਹਥੌੜੀ ਲੈਤੀ ਤੇ ਉਹਦਾ ਸ਼ੀਸ਼ਾ ਭੰਨਤਾ। ਉਦੋਂ ਬਾਅਦ ਉਸ ਕਾਰ ਨਾਲ ਵੀ ਸੇਮ ਹੀ ਹੋਇਆ, ਉਸ ਕਾਰ ਨੂੰ ਵੀ ਲੋਕ ਇੱਕ ਇੱਕ ਪੁਰਜਾ ਉਹਦਾ ਖੋਲ ਕੇ ਲੈ ਗਏ। ਤੇ ਕਹਿੰਦੇ ਉਹਨੇ ਤੱਥ ਕੀ ਕੱਢਿਆ? ਤੱਥ ਇਹ ਸੀ ਵੀ ਜਿੰਨਾ ਚਿਰ ਤੱਕ ਕਾਰ ਵਧੀਆ ਨਵੀਂ ਲਿਸ਼ਕਦੀ ਖੜੀ ਸੀ, ਕੋਈ ਨੁਕਸ ਨਹੀਂ ਸੀ, ਹੱਥ ਨਹੀਂ ਲਾਇਆ ਕਿਸੇ ਨੇ। ਮਾੜਾ ਜਿਹਾ ਸ਼ੀਸ਼ਾ ਟੁੱਟਿਆ, ਜਦੋਂ ਵੇਖਿਆ ਵੀ ਇਹ ਕਬਾੜ ਜਿਹੀ ਖੜੀ ਹੈ, ਵੀ ਇਹਦਾ ਕੋਈ ਵਾਲੀ ਵਾਰਸ ਹੈ ਨਹੀਂ, ਬਸ ਇੱਕ ਸ਼ੀਸ਼ਾ ਟੁੱਟਣ ਕਰਕੇ ਹੀ ਲੱਗਿਆ ਵੀ ਇਹਨੂੰ ਵੀ ਖੋਲ ਦਿਓ ਸਾਰੀ, ਹੁਣ ਇੱਕ ਇੱਕ ਪੁਰਜਾ ਉਹਦਾ ਲੈ ਗਏ।
ਇਸੇ ਤਰ੍ਹਾਂ ਉਹ ਥੋੜੇ ਜਿਹੇ ਸ਼ੀਸ਼ੇ ਟੁੱਟਣ ਕਰਕੇ ਹੀ ਉਹ ਕਾਰ ਨੂੰ ਚੋਰਾਂ ਨੇ ਉਹਦਾ ਪੁਰਜਾ ਪੁਰਜਾ ਚੋਰੀ ਕੀਤਾ। ਜੇ ਤੁਸੀਂ ਜੀਵਨ 'ਚ ਥੋੜੀ ਜਿਹੀ ਵੀ ਗਲਤੀ ਕਰਦੇ ਹੋ, ਭਾਵੇਂ 40 ਕਿਲੋ ਦੁੱਧ ਹੋਵੇ ਤੇ 2 ਬੂੰਦਾਂ ਨਿੰਬੂ ਦੀਆਂ ਪਾ ਦੋ, ਹੋ ਜੂ ਨਾ ਖੱਟਾ, ਜੰਮ ਜੂ ਦਹੀਂ। ਬਸ ਇਹੀ ਹੈ। ਬੰਦਾ ਕਈ ਵਾਰੀ ਕਹਿ ਦਿੰਦਾ ਵੀ ਗਲਤੀ ਤਾਂ ਮੇਰੀ ਛੋਟੀ ਜਿਹੀ ਹੈ, ਮੈਂ ਤਾਂ ਮਾੜੀ ਜਿਹੀ ਗਲਤੀ ਕੀਤੀ ਹੈ। ਰੌਲਾ ਤਾਂ ਇਹੀ ਹੈ ਨਾ, ਦਾਗ ਤਾਂ ਦਾਗ ਹੀ ਹੁੰਦਾ ਹੈ। ਆ ਤੁਸੀਂ ਹੁਣ ਸੋਹਣਾ ਜਿਹਾ ਖੱਦਰ ਦਾ ਕੁੜਤਾ ਪਜਾਮਾ ਪਾਇਆ, ਰੋਟੀ ਖਾਂਦੇ ਖਾਂਦੇ ਇੱਕ ਬੂੰਦ ਡਿੱਗ ਪਏ ਬਸ ਦਾਲ ਦੀ, ਪੈ ਗਿਆ ਨਾ ਦਾਗ। ਉਹ ਗੱਲ ਨਹੀਂ ਨਾ ਬਣਦੀ, ਭਾਵੇਂ ਦੂਰੋਂ ਨਾ ਦਿਖੇ, ਤੁਹਾਨੂੰ ਮਹਿਸੂਸ ਹੋਣ ਲੱਗ ਗਿਆ ਵੀ ਮੈਥੋਂ ਗਲਤੀ ਹੋ ਗਈ। ਇਸੇ ਲਈ ਬੇਦਾਗ ਜ਼ਿੰਦਗੀ, ਜੋ ਮਹਾਰਾਜ ਨੇ ਕਿਹਾ ਅਸੂਲਾਂ 'ਚ ਰਹਿਣ ਵਾਲਾ, ਡਿਸਪਲਿਨ 'ਚ ਰਹਿਣ ਵਾਲਾ ਬੰਦਾ, ਮਹਾਰਾਜ ਦਾ ਇੱਕ ਇੱਕ ਹੁਕਮ ਮੰਨਣ ਵਾਲਾ ਬੰਦਾ ਦੁਖੀ ਹੋ ਹੀ ਨਹੀਂ ਸਕਦਾ, ਇਹ ਗਰੰਟੀ ਹੈ। ਦੱਸੋ, ਮੰਨ ਲਓ ਸਪੀਡ ਲਿਮਟ 80 ਦੀ ਹੈ ਤੇ 80 'ਚ ਚਲਾਓ, ਦੱਸੋ ਚਲਾਨ ਕਰ ਦੇਣਗੇ? ਓਵਰ ਸਪੀਡ ਦਾ ਚਲਾਨ ਕਿਵੇਂ ਹੋ ਜੂ ਫਿਰ? ਸੀਟ ਬੈਲਟ ਤੂੰ ਲਾਈ ਹੋਵੇ। ਉਸੇ ਤਰ੍ਹਾਂ ਜਿਹੜੇ ਕਾਨੂੰਨ ਬਣਾਏ ਨਾ, ਹੁਕਮ ਰਜਾਈ ਚੱਲਣਾ, ਰਜਾ ਵਿੱਚ ਜਿਹੜਾ ਚੱਲੂਗਾ ਕਹਿੰਦੇ ਉਹ ਬਖਸ਼ਿਆ ਜਾਊਗਾ। ਜਿਹੜਾ ਕੋਈ ਖੇਡ ਆ ਨਾ, ਖੇਡ ਦੇ ਵੀ ਅਸੂਲ ਹੁੰਦੇ ਆ, ਕਿਸੇ ਗੇਮ ਦੇ ਅਸੂਲ ਹੁੰਦੇ ਆ। ਜਿਹੜਾ ਗੇਮ ਦੇ ਅਸੂਲ ਨਹੀਂ ਮੰਨਦਾ, ਉਹ ਜਾਂ ਤਾਂ ਖੇਡ ਵਿੱਚੋਂ, ਟੀਮ ਵਿੱਚੋਂ ਬਾਹਰ ਹੋ ਜਾਂਦਾ ਹੈ ਤੇ ਜਾਂ ਉਹ ਉਹਦੀ ਟੀਮ ਹਾਰ ਜਾਂਦੀ ਹੈ, ਉਹ ਖਿਡਾਰੀ ਹਾਰ ਜੂਗਾ। ਸੋ ਸਾਧ ਸੰਗਤ, ਇਹ ਜਿਹੜਾ ਸੰਸਾਰ ਤੇ ਜਿਹੜਾ ਜਨਮ ਹੋਇਆ ਨਾ ਸਾਡਾ, ਸਾਨੂੰ ਪੁੱਛ ਕੇ ਥੋੜੀ ਹੋਇਆ। ਦੱਸੋ ਕੋਈ ਕਹਿ ਦੇ ਹੱਥ ਖੜਾ ਕਰਕੇ ਵੀ ਮੈਨੂੰ ਪਹਿਲਾਂ ਪੁੱਛਿਆ ਸੀ। ਦੱਸੋ ਕੋਈ ਹੱਥ ਖੜਾ ਕਰਕੇ ਕਹਿ ਦੂ ਵੀ ਜਦੋਂ ਮੈਂ ਜੰਮਣਾ ਸੀ ਤੇ ਮੈਨੂੰ ਪੁੱਛਿਆ ਸੀ ਤੇ ਫਿਰ ਮੈਂ ਦੱਸਿਆ ਸੀ ਫਲਾਨੇ ਦੇਸ਼ 'ਚ, ਫਲਾਨੇ ਜ਼ਿਲ੍ਹੇ, ਫਲਾਨੇ ਪਿੰਡ, ਫਲਾਨੇ ਘਰੇ ਪੈਦਾ ਹੋਣਾ ਹੈ। ਤੇ ਜੇ ਪੁੱਛਿਆ ਹੁੰਦਾ ਤੇ ਆਪਾਂ ਸਾਰਿਆਂ ਨੇ ਕਹਿਣਾ ਸੀ ਵੀ ਤਕੜੇ ਜੇ ਘਰੇ ਪੈਦਾ ਹੋਈਏ। ਤੇ ਨਾ ਪੈਦਾ ਹੋਣ ਵੇਲੇ ਇਹ ਪੁੱਛਿਆ ਜਾਂ ਤੂੰ ਲੜਕਾ ਬਣ ਕੇ ਜੰਮਣਾ ਕਿ ਲੜਕੀ ਬਣ ਕੇ ਜੰਮਣਾ, ਇਹ ਵੀ ਨਹੀਂ ਪੁੱਛਿਆ। ਹੁਣ ਤੁਸੀਂ ਸਮਝ ਰਹੇ ਹੋ, ਬਹੁਤੀਆਂ ਚੀਜ਼ਾਂ ਸਾਡੇ ਕੰਟਰੋਲ 'ਚ ਹੈ ਨਹੀਂ, ਇਹ ਯਾਦ ਰੱਖਿਓ। ਕੰਟਰੋਲ 'ਚ ਕੀ ਕਰਨਾ ਹੈ ਉਹ ਸਾਰਾ ਕੁਝ ਦੱਸਿਆ। ਖੇਡ ਹੈ ਇਹ, ਸਾਰੀ ਖੇਡ ਹੈ। ਜਿਸ ਦਿਨ ਸਮਝ ਆ ਗਈ ਫਿਰ ਬੰਦਾ ਵਧੀਆ ਖੇਡਦਾ ਬਸ। ਮਹਾਰਾਜ ਨੇ ਵਾਰੀ ਵਾਰੀ ਕਹਿੰਦੇ ਜੂਏ ਦੀ ਬਾਜੀ ਇੱਕ ਤਰ੍ਹਾਂ, ਹਾਰ ਕੇ ਨਾ ਤੁਰ ਜੀ ਇਹ ਮਨੁੱਖਾ ਜੀਵਨ। ਜਿੱਤ ਕੇ ਗਏ ਮਹਾਂਪੁਰਖ ਵਿਦਵਾਨ ਲੋਕ ਜਿਨ੍ਹਾਂ ਨੇ ਸਮਝ ਲਿਆ।
ਸਾਧ ਸੰਗਤ, ਇਹ ਜੀਵਨ ਦੀ ਬਾਜੀ ਉਹ ਹਾਰ ਜਾਂਦਾ ਜਿਹੜਾ ਮਨ ਤੇ ਕਾਬੂ ਨਹੀਂ ਪਾ ਸਕਦਾ, ਜਿਹੜਾ ਸੱਚ ਤੋਂ ਪਰੇ ਹੋ ਜਾਂਦਾ ਹੈ, ਸੱਚ ਤੋਂ ਦੂਰ ਹੋ ਜਾਂਦਾ ਹੈ। ਕਹਿੰਦੇ ਜੈ ਤਨ ਬਾਣੀ ਵਿਸਰ ਜਾਏ ਜਿਉ ਪੱਕਾ ਰੋਗੀ ਵਿਲ ਲਾਏ। ਕਿੱਡਾ ਹੀ ਸ਼ੈਤਾਨ ਚਲਾਕ ਹੋਵੇ, ਜੇ ਬਾਣੀ ਨਾਲੋਂ ਟੁੱਟ ਗਿਆ, ਸੱਚ ਨਾਲੋਂ ਟੁੱਟ ਗਿਆ, ਪਛਤਾਊਗਾ, ਰੋਊਗਾ, ਨਹੀਂ ਸਿਆਣਪ ਕੰਮ ਆਉਂਦੀ। ਵਾਰ-ਵਾਰ ਇਹ ਯਾਦ ਰੱਖਿਓ, ਵਿਦਵਾਨ ਤੋਂ ਬਿਨਵਾਨ ਬੰਦੇ ਵੀ ਸਜ਼ਾ ਤਾਂ ਮਿਲੂਗੀ ਨਾ, ਗਲਤੀ ਭਾਵੇਂ ਕੋਈ ਕਰੇ, ਉਹ ਫਿਰ ਭਾਵੇਂ ਆਰਮੀ ਦਾ ਵੱਡਾ ਅਫਸਰ ਵੀ ਹੋਵੇ, ਉਹ ਭਾਵੇਂ ਪੁਲਿਸ ਦਾ ਅਫਸਰ ਹੋਵੇ, ਤੇ ਭਾਵੇਂ ਉਹ ਜੱਜ ਆਪ ਹੋਵੇ। ਇਹ ਥੋੜੀ ਵੀ ਜੱਜ ਬਣ ਗਿਆ ਤੇ ਇਹ ਕਿਸੇ ਨੂੰ ਮਾਰ ਦੇ ਵੀ ਭਾਈ ਜੱਜ ਨੂੰ ਕਤਲ ਮਾਫ ਹੈ, ਜੱਜ ਤੇ ਵੀ ਮੁਕੱਦਮਾ ਬਰਾਬਰ ਹੀ ਚੱਲੂਗਾ। ਕੋਈ ਵੀ ਹੋਵੇ, ਇਹ ਕਾਨੂੰਨ ਇੱਕਸਾਰ ਹੀ ਹੈ, ਇਕਸਾਰਤਾ ਨਾਲ। ਆਪਾਂ ਕਹਿ ਦਿੰਨੇ ਆ ਕਿ ਰੱਬ ਦੇ ਘਰੇ ਮੈਨੂੰ ਸਹੀ ਨਿਆਂ ਨਹੀਂ ਮਿਲਿਆ, ਮਿਲੂਗਾ, ਸਭ ਕੁਝ ਬਰਾਬਰ ਮਿਲਣਾ ਹੈ, ਪਰ ਸਬਰ, ਸਿਦਕ ਤੇ ਟਾਈਮ ਪੈ ਕੇ ਮਿਲਦੀ ਹੈ ਸਜ਼ਾ। ਸੋ ਇਸ ਤਰ੍ਹਾਂ ਰਾਜੇ ਨੇ ਜਦੋਂ ਲਿੱਦ ਦਾਨ ਕੀਤੀ, ਫਕੀਰ ਨੇ ਜਾ ਕੇ ਉਹ ਲਿੱਦ ਆਪਣੇ ਛਪਰੀ ਦੇ ਬਾਹਰ ਰੱਖਤੀ। ਹੁਣ ਹੋਇਆ ਕਿ ਬਹੁਤ ਸਮਾਂ ਬੀਤਿਆ ਤੇ ਉਹ ਲਿੱਦ ਦੇ ਢੇਰ ਵਧੀ ਗਏ, ਤੇ ਰਾਜਾ ਕਿਤੇ ਜੰਗਲ 'ਚ ਗਿਆ ਤੇ ਵੇਖਿਆ ਵੀ ਇੰਨੀ ਲਿੱਦ ਪਈ ਘੋੜਿਆਂ ਦੀ। ਉਹ ਫਕੀਰ ਦੀ ਛੱਪਰੀ 'ਚ ਜਾ ਕੇ ਪੁੱਛਿਆ, ਜੀ ਇੱਥੇ ਕਿੰਨੇ ਕੁ ਘੋੜੇ ਰੱਖੇ ਆ ਤੁਸੀਂ? ਕਹਿੰਦੇ ਘੋੜਾ ਤਾਂ ਇੱਕ ਵੀ ਨਹੀਂ। ਕਹਿੰਦੇ ਫਿਰ ਲਿੱਦ ਕਿੱਥੋਂ ਆਈ ਹੈ? ਕਹਿੰਦੇ ਰਾਜਿਆ, ਮੈਂ ਤੇਰੇ ਦਰ ਤੇ ਗਿਆ ਸੀ ਇੱਕ ਦਿਨ, ਤੇ ਇਹ ਤੂੰ ਹੀ ਮੇਰੀ ਝੋਲੀ 'ਚ ਪਾਈ ਸੀ, ਤੇ ਮੈਂ ਤੈਨੂੰ ਦੱਸ ਦਿਆਂ, ਕੀਤਾ ਹੋਇਆ ਦਾਨ ਪੁੰਨ ਕਈ ਗੁਣਾ ਫਲਦਾ, ਵੱਧਦਾ। ਰਾਜਿਆ, ਇਹ ਲਿੱਦ ਤੇਰੀ ਹੈ, ਦਾਨ ਕੀਤੀ ਤੈਨੂੰ ਖਾਣੀ ਪਊਗੀ। ਆਖੋ ਸਤਨਾਮ। ਰਾਜਾ ਡਰ ਗਿਆ, ਮਹਾਂਪੁਰਖੋ, ਫਕੀਰੋ, ਸਾਧੂ ਸੰਤੋ, ਮੈਥੋਂ ਹੋ ਗਈ ਗਲਤੀ, ਮੈਨੂੰ ਮਾਫ ਕਰ ਦਿਓ। ਕਹਿੰਦੇ ਨਹੀਂ, ਅਸੂਲ ਹੈ, ਕਾਨੂੰਨ ਹੈ। ਕਹਿੰਦੇ ਫਿਰ ਇਹ ਲਿੱਦ ਦੱਸੋ ਕਿਵੇਂ, ਇੰਨੀ ਤਾਂ ਖਾ ਵੀ ਨਹੀਂ ਸਕਦਾ ਮੈਂ। ਕਹਿੰਦੇ ਦੱਸ ਦਿੰਨੇ ਆ ਤੈਨੂੰ, ਤਰੀਕਾ ਇਹ ਹੈ ਕਿ ਤੂੰ ਆਪਦੀ ਨਿੰਦਿਆ ਕਰਵਾ, ਬੁਰਾਈ ਤੇਰੀ ਨਿੰਦਿਆ ਹੋਵੇ। ਕਹਿੰਦਾ ਉਹ ਕਿਵੇਂ? ਕਹਿੰਦੇ ਉਹ ਤੂੰ ਜਾਣੇ ਵੀ ਤੇਰੀ ਨਿੰਦਿਆ, ਜਦੋਂ ਸਾਰਾ ਸੰਸਾਰ ਆਸੇ-ਪਾਸੇ ਤੇਰੇ ਪਿੰਡ ਵਾਲੇ ਜਦੋਂ ਤੇਰੀ ਪੁਰਜੋਰ ਨਿੰਦਿਆ ਕਰਨ। ਅੱਛਾ, ਰਾਜਾ ਚੰਗਾ ਸੀ, ਰਾਜਾ ਮਾੜਾ ਨਹੀਂ ਸੀ।
ਨਿੰਦਿਆ ਕਿਵੇਂ ਕਰਵਾਈ ਜਾਵੇ? ਸਲਾਹਕਾਰਾਂ ਕੋਲ ਗਿਆ, ਬਹੁਤ ਕੋਸ਼ਿਸ਼ ਕੀਤੀ, ਬੜੇ ਤਰੀਕੇ ਵਰਤੇ, ਪਰ ਰਾਜੇ ਨੂੰ ਕਿਸੇ ਨੇ ਮਾੜਾ ਆਖਿਆ ਨਹੀਂ। ਫੇਰ ਕੀ ਵਰਤਿਆ? ਕਹਿੰਦੇ ਰਾਜੇ ਨੂੰ ਸਲਾਹਕਾਰ ਕਹਿੰਦੇ, ਰਾਜਾ ਜੀ ਫਿਰ ਇੱਕ ਹੀ ਰਸਤਾ ਰਹਿ ਗਿਆ ਹੁਣ, ਹੈ ਤਾਂ ਭੈੜਾ, ਹੈ ਤਾਂ ਮਾੜਾ। ਕਹਿੰਦੇ ਦੱਸੋ ਫਿਰ ਕਰਾਂਗੇ ਆਪਾਂ। ਕਹਿਣ ਲੱਗੇ ਐ ਕਰੋ ਜੀ, ਬੇਸ਼ਵਾ ਦੇ ਦੁਆਰੇ ਤੇ ਚਲੇ ਜਾਓ। ਬੇਸ਼ਵਾ, ਨੱਚਣ ਵਾਲੀ ਬੇਸ਼ਵਾ ਦੇ ਦੁਆਰੇ ਤੇ। ਕਹਿੰਦੇ ਰਾਜੇ ਨੇ ਉਵੇਂ ਕੀਤਾ, ਜਾਣ ਬੁੱਝ ਕੇ ਅੱਧੀ ਕੁ ਰਾਤ ਨੂੰ ਬੇਸ਼ਵਾ ਦੇ ਦੁਆਰੇ ਤੇ ਚਲਿਆ ਗਿਆ। ਜਦੋਂ ਦਿਨ ਚੜ੍ਹਨ ਵਾਲਾ ਸੀ ਵੀ ਲੋਕ ਬਾਹਰ ਆਸੇ-ਪਾਸੇ ਆ ਕੇ ਗਲੀਆਂ 'ਚ ਟਹਿਲਣ ਲੱਗ ਗਏ, ਤੇ ਜਾਣ ਬੁੱਝ ਕੇ ਰਾਜਾ ਫਿਰ ਕਹਿੰਦੇ ਬੇਸ਼ਵਾ ਦੇ ਘਰ ਤੋਂ ਬਾਹਰ ਨਿਕਲਿਆ। ਤੇ ਸਾਰੇ ਕਹਿੰਦੇ ਓ ਹੋ ਹੋ, ਐਡਾ ਧਰਮੀ ਰਾਜਾ, ਸਿਆਣਾ ਰਾਜਾ ਤੇ ਬੇਸ਼ਵਾ ਦੇ ਘਰੋਂ ਨਿਕਲਿਆ। ਕਹਿੰਦੇ ਬਦਨਾਮੀ ਹੋ ਗਈ। ਸਾਰਿਆਂ ਨੇ ਕਿਹਾ ਬੜਾ ਮਾੜਾ ਜੀ, ਬੜਾ ਮਾੜਾ, ਇੱਜ਼ਤ ਦਾ ਹੌਲਾ ਹੈ, ਤਾਂ ਬੇਸ਼ਵਾ ਦੇ ਦੁਆਰੇ ਤੋਂ ਨਿਕਲਿਆ। ਲੋਕਾਂ ਨੇ ਨਿੰਦਿਆ ਕੀਤੀ, ਮੈਲ ਧੋਈ ਗਈ, ਲੋਕ ਨਿੰਦਿਆ ਕਰੀ ਗਏ। ਕਹਿੰਦੇ ਢੇਰਾਂ ਦੇ ਢੇਰ ਜਿਹੜੀ ਲਿੱਦ ਇਕੱਠੀ ਹੋਈ ਸੀ ਉਹ ਖਤਮ ਹੋਣੀ ਸ਼ੁਰੂ ਹੋ ਗਈ, ਖਤਮ ਹੋਈ ਗਈ। ਹਰ ਇੱਕ ਬੰਦੇ ਨੇ ਆਪਣੀ ਜੀਭ ਤੋਂ ਕਿਹਾ ਕਿ ਰਾਜਾ ਮਾੜਾ ਹੈ। ਉਹ ਕਿਹੜਾ ਘਰ, ਉਹ ਕਿਹੜਾ ਬੱਚਾ, ਉਹ ਕਿਹੜਾ ਬਜ਼ੁਰਗ, ਉਹ ਕਿਹੜੀ ਬੀਬੀ ਜਿਹਨੇ ਕਿਹਾ ਨਹੀਂ ਵੀ ਰਾਜਾ ਬੜਾ ਮਾੜਾ ਹੈ। ਪਰ ਕਹਿੰਦੇ ਸਾਰੀ ਲਿੱਦ ਖਤਮ ਹੋ ਗਈ, ਪਰ ਜਿਹੜੀ ਉਹ ਝੋਲੀ 'ਚ ਪਾਈ ਸੀ ਉਹ ਰਹਿ ਗਈ ਬਾਕੀ। ਜਦੋਂ ਗਿਆ ਵੇਖਿਆ ਵੀ ਲਿੱਦ ਖਤਮ ਹੋ ਗਈ ਸਾਰੀ, ਉਹ ਕੱਟੀ ਗਈ ਤੇ ਥੋੜੀ ਜਿਹੀ ਪਈ। ਕਹਿੰਦਾ ਜੀ ਇਹ ਕਿਵੇਂ ਬਚ ਗਈ? ਕਹਿੰਦੇ ਇੱਕ ਅੱਧਾ ਬੰਦਾ ਰਹਿ ਗਿਆ ਵੀ ਜਿਹਨੇ ਤੇਰੀ ਚੁਗਲੀ ਨਿੰਦਿਆ ਨਹੀਂ ਕੀਤੀ। ਕਹਿੰਦਾ ਕਿਹੜਾ? ਕਹਿੰਦੇ ਦੱਸ ਦਿੰਨੇ ਆ। ਕਹਿੰਦੇ ਇੱਕ ਮਿਸਤਰੀ ਹੈ, ਉਹ ਹੈ ਰੱਬ ਦਾ ਪਿਆਰਾ ਜੋ ਕਿਸੇ ਨੂੰ ਆਪਣੀ ਜੀਭ ਤੋਂ ਮਾੜਾ ਕਹਿੰਦਾ ਹੀ ਨਹੀਂ, ਕਿਸੇ ਦੀ ਨਿੰਦਿਆ ਕਰਦਾ ਹੀ ਨਹੀਂ, ਉਹਦੇ ਤੋਂ ਕਰਵਾ ਦੇ ਜਾ ਕੇ ਇਹ ਵੀ ਖਤਮ ਹੋ ਜੂਗੀ। ਕਹਿੰਦੇ ਰਾਜਾ ਭੇਸ਼ ਬਦਲ ਕੇ ਗਿਆ। ਰਾਜਾ ਜਾ ਕੇ ਕਹਿੰਦਾ, ਗੱਲਾਂ ਬਾਤਾਂ ਕੀਤੀਆਂ, ਤੁਹਾਨੂੰ ਪਤਾ ਵੀ ਆਪਣਾ ਜਿਹੜਾ ਰਾਜਾ ਹੈ ਬਹੁਤ ਮਾੜਾ ਹੈ। ਕਹਿੰਦੇ ਬੇਸ਼ਵਾ ਦੇ ਦੁਆਰੇ ਤੇ ਜਾਂਦਾ ਵੇਖਿਆ ਸੀ, ਮਾੜੇ ਕੰਮ ਕਰਦਾ ਵੇਖਿਆ ਸੀ। ਤੇ ਅੱਗੋਂ ਉਹ ਭਜਨ ਬੰਦਗੀ ਵਾਲਾ ਜੁੜੀ ਹੋਈ ਸੁਰਤ ਵਾਲਾ ਪਤਾ ਕੀ ਕਹਿੰਦਾ? ਕਹਿੰਦਾ ਰਾਜਿਆ ਤੇਰੇ ਹਿੱਸੇ ਦੀ ਲਿੱਦ ਤੈਨੂੰ ਹੀ ਖਾਣੀ ਪਊਗੀ, ਮੈਂ ਕਿਉਂ ਖਾਵਾਂ? ਆਖੋ ਸਤਨਾਮ। ਮਾੜਾ ਨਹੀਂ ਕਿਹਾ, ਉਹ ਜਾਣੀ ਜਾਣ ਸੀ। ਰਾਜਾ ਤੂੰ ਕੋਸ਼ਿਸ਼ ਕਰਦਾ ਹੈ ਵੀ ਮੈਂ ਤੇਰੀ ਨਿੰਦਿਆ ਕਰਾਂ, ਪਰ ਨਹੀਂ ਕਰਦਾ ਮੈਂ। ਸਿਆਣੇ ਬੰਦੇ ਦੀ ਨਿਸ਼ਾਨੀ, ਵੱਡੇ ਬੰਦੇ ਦੀ, ਉੱਚੇ ਬੰਦੇ ਦੀ ਨਿਸ਼ਾਨੀ। ਮਹਾਨ ਬੰਦੇ ਆਪਣੇ ਦੁਸ਼ਮਣ ਨੂੰ ਵੀ ਕਦੇ ਮਾੜਾ ਨਹੀਂ ਕਹਿੰਦੇ। ਤੇ ਸਾਡਾ ਤਾਂ ਹੀ ਨਹੀਂ ਪਤਾ, ਜਿਨ੍ਹਾਂ ਯਾਰਾਂ ਦੋਸਤਾਂ 'ਚ ਰਹਿੰਦੇ ਆ ਉਹਨਾਂ ਦਾ ਹੀ ਮਾੜਾ ਕਰੀ ਜਾਂਦੇ ਆ, ਉਹਨਾਂ ਨੂੰ ਭੈੜਾ ਪੁੱਠਾ, ਉਹਨਾਂ ਦੀ ਨਿੰਦਿਆ ਕਰੀ ਜਾਂਦੇ ਅਸੀਂ। ਸਾਨੂੰ ਨਹੀਂ ਪਤਾ ਲੱਗਦਾ ਇਸ ਗੱਲ ਦਾ।
ਤੇ ਸਾਧ ਸੰਗਤ, ਬੜੱਪਣ ਇਹੀ ਹੁੰਦਾ ਹੈ, ਬਿਨਾਂ ਸੋਚੇ ਸਮਝੇ, ਬਿਨਾਂ ਪਰਖੇ, ਬਿਨਾਂ ਦੇਖੇ ਕਿਸੇ ਦੀ ਨਿੰਦਿਆ ਨਹੀਂ ਕਰਨੀ ਚਾਹੀਦੀ, ਕਿਸੇ ਦੀ ਬੁਰਾਈ ਨਹੀਂ ਕਰਨੀ ਚਾਹੀਦੀ। ਅਸੀਂ ਮੈਲ ਧੋ ਕੇ ਪਤਾ ਨਹੀਂ ਕਿੰਨੇ ਕੁ ਪਾਪ ਆਪਣੇ ਸਿਰ ਚੜ੍ਹਾ ਲੈਂਦੇ ਆ। ਫਿਰ ਰਾਜਾ ਕਿਹਾ, ਮਹਾਂਪੁਰਖੋ, ਉਹ ਸਕੀਮ ਤਾਂ ਫੇਲ ਹੋ ਗਈ, ਉਹਨੇ ਨਹੀਂ ਮੇਰੀ ਨਿੰਦਿਆ ਕੀਤੀ। ਕਹਿੰਦੇ ਐਂ ਕਰ ਫਿਰ ਲਿੱਦ ਤਾਂ ਖਾਣੀ ਪਊ। ਕਹਿੰਦੇ ਲਿੱਦ ਨਹੀਂ ਖਾਧੀ ਜਾਂਦੀ। ਕਹਿੰਦੇ ਐਂ ਕਰ ਫਿਰ, ਇਹ ਸੁੱਕ ਗਈ ਐ, ਇਹਨੂੰ ਅੱਗ ਲਾ ਦੇ, ਬਾਲ ਕੇ ਇਹਦੀ ਸੁਆਹ ਬਣੂਗੀ ਤੇ ਉਹ ਘੋਲ ਘੋਲ ਕੇ ਪਾਣੀ 'ਚ ਪੀ ਲੈ। ਤੇ ਬਾਣੀ 'ਚ ਫਰਮਾਨ ਆਉਂਦਾ, ਕਹਿੰਦੇ ਉਹ ਰਾਜੇ ਨੇ ਫਿਰ ਉਹ ਜਦੋਂ ਘੋਲ ਘੋਲ ਕੇ ਸੁਆਹ ਪੀਤੀ, ਨਾਲੇ ਕਹਿੰਦੇ ਤੰਗ ਹੋਇਆ ਤੇ ਨਾਲੇ ਬੈਰਾਗ ਵਿੱਚ ਰੋਂਦਾ ਵੀ ਕਦੇ ਅਣਜਾਣ ਪੁਣੇ ਵਿੱਚ ਵੀ ਕਿਸੇ ਨੂੰ ਮਜ਼ਾਕ ਜਾਂ ਮਸ਼ਕਰੀ ਨਾ ਕਰੀਏ, ਹੰਕਾਰ 'ਚ ਆ ਕੇ ਕਿਸੇ ਨੂੰ ਮੰਦਾ ਨਾ ਬੋਲੀਏ ਤੇ ਭੈੜੇ ਕਰਮ ਨਾ ਕਮਾਈਏ। ਕਿਉਂਕਿ ਛੋਟਾ ਜਿਹਾ ਕਰਮ, ਲਿੱਦ ਤਾਂ ਇੰਨੀ ਕੁ ਸੀ, ਢੇਰਾਂ ਦੇ ਢੇਰ ਬਣ ਗਏ ਸੀ। ਨਰਮਾ ਪਿਆ ਹੋਵੇ, ਹਜ਼ਾਰਾਂ ਕੁਇੰਟਲ ਰੂੰ ਪਈ ਹੋਵੇ, ਇੰਨੀ ਕੁ ਸੀਖ ਲਾਉਣ ਦੀ ਦੇਰ ਹੈ। ਬਰੂਦ ਨੂੰ ਵੀ ਹੋ ਸਕਦਾ ਹਜੇ ਹੌਲੀ ਅੱਗ ਪੈਂਦੀ ਹੋਵੇ ਤੇ ਰੂੰ ਨੂੰ ਕਹਿੰਦੇ ਬੜੀ ਤੇਜ਼ ਪੈਂਦੀ ਹੈ। ਜਿਹਨੇ ਪੈਂਦੀ ਵੇਖੀ ਹੈ ਜ਼ਿੰਦਗੀ 'ਚ, ਉਹਨੂੰ ਪਤਾ ਅੱਗ ਕਿੰਨੀ ਤੇਜ਼ ਪੈਂਦੀ ਹੈ ਨਰਮੇ ਨੂੰ, ਰੂੰ ਨੂੰ। ਮਾੜੀ ਜਿਹੀ ਚਬਾਤੀ, ਤੁਹਾਡਾ ਬੋਲਿਆ ਗਿਆ ਇੱਕ ਬੋਲ ਕਿਸੇ ਦੀ ਜ਼ਿੰਦਗੀ ਬਰਬਾਦ ਕਰ ਸਕਦਾ ਹੈ। ਬਿਆਨ ਹੀ ਹੁੰਦਾ ਨਾ, ਜੇ ਕੋਈ ਬਿਆਨ ਦੇ ਦੇ ਜੱਜ ਦੇ ਸਾਹਮਣੇ, ਹਾਂਜੀ ਇਹਨੇ ਮੇਰੇ ਸਾਹਮਣੇ ਫਲਾਨਾ ਬੰਦਾ ਮਾਰਿਆ, ਉਹਦੇ ਇੰਨੇ ਕੁ ਬਿਆਨ ਨਾਲ ਉਹਨੂੰ ਫਾਂਸੀ। ਤੇ ਉਹੀ ਕਹਦੇ ਨਹੀਂ ਜੀ ਇਹ ਨਿਰਦੋਸ਼ ਹੈ, ਸ਼ਬਦ ਹੀ ਬਦਲੇ, ਇੱਕ ਸਕਿੰਟ ਦੀ ਗੱਲ ਹੈ। ਤੁਹਾਡੇ ਬੋਲੇ ਗਏ ਬੋਲ ਇੰਨੇ ਕੀਮਤੀ ਹੋ ਸਕਦੇ ਆ। ਬੋਲਿਆ ਗਿਆ ਇੱਕ ਵਾਰੀ ਵਾਹਿਗੁਰੂ ਬਹੁਤ ਵੱਡਾ ਹੈ। ਸਾਧ ਸੰਗਤ, ਤਾਂ ਕਰਕੇ ਇਹ ਸਾਡੀ ਜੀਭ, ਇਹ ਰਸਨਾ, ਸਾਡੇ ਇਹ ਗਿਆਨ ਇੰਦਰ ਬਹੁਤ ਮਹਿੰਗੇ ਹੈ, ਬਹੁਤ ਮਾਇਨੇ ਰੱਖਦੇ ਹੈ। ਤੈਨੂੰ ਰੱਬੀ ਜੋਤ, ਤੈਨੂੰ ਆਤਮਾ ਤੇਰੇ ਵਿੱਚ ਪਾਈ ਗਈ ਹੈ, ਮਾੜੀ ਮੋਟੀ ਗੱਲ ਨਹੀਂ। ਪਰ ਬੰਦੇ ਨੂੰ ਪਤਾ ਹੀ ਨਹੀਂ ਵੀ ਮੇਰਾ ਇਹ ਮਨੁੱਖਾ ਜੀਵਨ ਕਿੰਨਾ ਬੇਸ਼ਕੀਮਤੀ ਹੈ ਤੇ ਮੈਂ ਛੋਟੀਆਂ-ਛੋਟੀਆਂ ਗੱਲਾਂ ਪਿੱਛੇ ਇਹਨੂੰ ਬਰਬਾਦ ਕਰ ਰਿਹਾ। ਜਦੋਂ ਚਾਨਣ ਹੁੰਦਾ ਬੰਦੇ ਨੂੰ ਵੀ ਮੈਂ ਕਿੰਨਾ ਮਹਾਨ ਹੈ, ਮੈਂ ਰੱਬੀ ਜੋਤ ਹੈ, ਕਾਰਜ ਮੈਂ ਕਿੱਡੇ ਵੱਡੇ ਕਰਨੇ ਸੀ ਤੇ ਮੈਂ ਨੀਚ ਕੰਮਾਂ ਵਿੱਚ ਪੈ ਕੇ ਆਪਣੇ ਜੀਵਨ ਨੂੰ ਬਰਬਾਦ ਕਰ ਲਿਆ, ਜ਼ੀਰੋ ਹੋ ਗਿਆ। ਕਹਿੰਦੇ ਇੱਕ ਵਾਰ ਭਗਤ ਕਬੀਰ ਸਾਹਿਬ ਉਹਨਾਂ ਦੇ ਘਰ ਕਹਿੰਦੇ ਇੱਕ ਕੋਹੜੀ ਆਇਆ, ਧਿਆਨ ਨਾਲ ਸੁਣਿਓ। ਕੋਹੜੀ ਆਇਆ ਤੇ ਉਹਨਾਂ ਦੇ ਘਰੋਂ ਲੋਈ ਧਰਮ ਸੁਪਤਨੀ ਭਗਤ ਕਬੀਰ ਸਾਹਿਬ ਦੀ, ਤੇ ਉਹ ਕੋਹੜ ਵੇਖਿਆ ਤੇ ਕਹਿੰਦਾ ਜੀ ਕਿਰਪਾ ਕਰੋ ਮੇਰਾ ਕੋਹੜ ਹਟਾ ਦਿਓ। ਤੇ ਕਹਿੰਦੇ ਉਹਨਾਂ ਨੇ ਸਤਨਾਮ ਦਾ ਜਾਪ ਕਰਾਇਆ, ਤਿੰਨ ਵਾਰ ਕਰਾਇਆ। ਕਹਿੰਦੇ ਵੀ ਤਿੰਨ ਵਾਰ ਕਹਿ, ਕਹਿੰਦੇ ਉਹਦਾ ਕੋਹੜ ਖਤਮ ਹੋ ਗਿਆ। ਜਦੋਂ ਘਰ ਆਏ ਨਾ ਤੇ ਸਾਧ ਸੰਗਤ ਭਗਤ ਜੀ ਨੂੰ ਦੱਸਿਆ ਵੀ ਅੱਜ ਇੱਕ ਕੋਹੜੀ ਆਇਆ ਸੀ, ਉਹਦਾ ਇਸ ਤਰ੍ਹਾਂ ਕੋਹੜ ਖਤਮ ਕਰਾਤਾ। ਤਿੰਨ ਵਾਰੀ ਉਹਨੂੰ ਕਿਹਾ ਵੀ ਕਹਿ, ਵੀ ਸਤਨਾਮ ਕਹਿ। ਤੇ ਭਗਤ ਕਬੀਰ ਸਾਹਿਬ ਕਹਿੰਦੇ ਲੋਈ ਤਿੰਨ ਵਾਰ, ਇੱਕ ਵਾਰ ਹੀ ਬਹੁਤ ਸੀ ਕਹਾਇਆ ਤਾਂ ਇੱਕ ਵਾਰ ਨਾਲ ਹੀ ਕੋਹੜ ਖਤਮ ਹੋ ਜਾਣਾ ਸੀ। ਕਹਿੰਦੀ ਹਾਂ ਮੈਨੂੰ ਵੀ ਪਤਾ ਸੀ ਵੀ ਇੱਕ ਵਾਰੀ ਸਤਨਾਮ ਕਹਿਣ ਨਾਲ, ਇੱਕ ਵਾਰੀ ਵਾਹਿਗੁਰੂ ਕਹਿਣ ਨਾਲ ਕੋਹੜ ਖਤਮ ਸੀ। ਕਹਿੰਦੀ ਉਹਨੂੰ ਪਿਛਲੇ ਜਨਮ 'ਚ ਵੀ ਕੋਹੜ ਸੀ, ਇਸ ਜਨਮ 'ਚ ਵੀ ਕੋਹੜ ਸੀ ਤੇ ਅਗਲੇ ਜਨਮ ਵਿੱਚ ਵੀ ਕੋਹੜ ਹੋਣਾ ਸੀ, ਤਾਂ ਕਰਕੇ ਤਿੰਨ ਵਾਰੀ ਕਹੈ ਤਿੰਨ ਜਨਮਾਂ ਦਾ। ਸੋ ਵਾਹਿਗੁਰੂ ਕਹਿਣ ਵਿੱਚ ਤਾਂ ਬੜੀ ਵੱਡੀ ਤਾਕਤ ਹੈ, ਜੇ ਕੋਈ ਦਿਲੋਂ ਕਵੇ, ਮਨੋਂ ਕਵੇ, ਭਿੱਜ ਕੇ ਕਵੇ। ਸਾਧ ਸੰਗਤ ਅਸੀਂ ਉੱਪਰੋਂ ਉੱਪਰੋਂ ਗਾਉਂਦੇ ਆ, ਉੱਪਰੋਂ ਉੱਪਰੋਂ ਕਹਿੰਦੇ ਆ। ਸੋ ਕੋਈ ਵੀ ਕਰਮ ਹੋਵੇ, ਚੰਗਾ ਕਰਮ ਕਮਾਉਂਗੇ ਚੰਗਾ ਲਾਭ ਹੈ, ਮਾੜਾ ਕਰਮ ਕਮਾਉਂਗੇ ਮਾੜਾ ਲਾਭ ਹੈ। ਚੋਰੀ ਭਾਵੇਂ ਪਹਿਲੀ ਵਾਰ ਕਰੇ ਬੰਦਾ ਤੇ ਭਾਵੇਂ 100 ਵਾਰ ਕਰੇ, ਪਹਿਲੀ ਚੋਰੀ ਤੇ ਫੜਿਆ ਗਿਆ ਵੱਜੂਗਾ ਚੋਰ ਹੀ, ਆਖੋ ਸਤਨਾਮ। ਸਮਝ ਰਹੇ ਹੋ? ਡਾਕਾ ਭਾਵੇਂ 100 ਮਾਰੇ ਹੋਣ ਤੇ ਭਾਵੇਂ ਇੱਕ ਮਾਰਿਆ ਹੋਵੇ, ਪਹਿਲੇ ਡਾਕੇ ਤੇ ਫੜਿਆ ਗਿਆ ਵੱਜੂ ਡਾਕੂ ਹੀ ਵੱਜੂਗਾ। ਤਾਂ ਕਰਕੇ ਜੇ ਤੂੰ ਕੇਸ ਰੱਖੇ, ਦਸਤਾਰ ਸਜਾਵੇਂ, ਬਾਣੀ ਪੜ੍ਹੇ, ਗੁਰੂ ਘਰ ਜਾਵੇਂ, ਸੇਵਾ ਕਰੇਗਾ ਤਾਂ ਸੇਵਾਦਾਰੀ ਅਖਵਾਏਗਾ। ਬਾਣੀ ਪੜ੍ਹੇਗਾ ਤੇ ਤੈਨੂੰ ਲੋਕ ਚੰਗਾ ਕਹਿਣਗੇ, ਚੰਗੇ ਕਰਮ ਕਮਾਏਗਾ ਤੇ ਚੰਗਾ ਲਾਭ ਮਿਲੂਗਾ। ਸੋ ਇਹ ਕਰਮਾਂ ਦੀ ਖੇਡ ਹੈ। ਜੋ ਜੋ ਅਸੀਂ ਵਰਤਾਰਾ ਆਪਣੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਵਰਤਾਵਾਂਗੇ, ਉਹੇ ਜਿਹਾ ਅਸੀਂ ਹੋ ਜਾਂਗੇ। ਰਹੋ।